ਦੋਸਤੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਕਹਾਣੀ ਲੈ ਕੇ ਮੈਂ ਜੁੜਿਆ ਜੋ ਤੁਹਾਨੂੰ ਦਊਗੀ ਜੀ ਮੋਟੀਵੇਸ਼ਨ, ਹੌਸਲਾ, ਪੋਜ਼ਿਟਿਵਿਟੀ। ਤੇ ਅੱਜ ਇੱਕ ਹਾਥੀ ਦੀ ਕਹਾਣੀ ਤੁਹਾਨੂੰ ਮੈਂ ਸੁਣਾਉਂਗਾ ਜੀ, ਬਹੁਤ ਚੰਗੀ ਲੱਗੂਗੀ ਤੁਹਾਨੂੰ ਤੇ ਤੁਹਾਡੇ ਜਿਹੜੇ ਇੱਕ ਦਾਇਰੇ ਆ ਉਹ ਜ਼ਰੂਰ ਵਧਾ ਦੂਗੀ ਇਹ ਕਹਾਣੀ। ਸੋ ਐਂਡ ਤੱਕ ਸੁਣਿਓ। ਇੱਕ ਨਾ ਬੰਦਾ ਲੰਘਿਆ ਜਾਂਦਾ ਸੀ ਕਿਸੇ ਰਾਸਤੇ ਦੇ ਵਿੱਚੋਂ, ਤਾਂ ਉਹ ਜਾਂਦਾ ਜਾਂਦਾ ਦੇਖਦਾ, ਉਹਦਾ ਧਿਆਨ ਪੈਂਦਾ ਇੱਕ ਹਾਥੀ ਦੇ ਉੱਤੇ। ਹਾਥੀ ਇੱਕ ਰੱਸੀ ਦੇ ਨਾਲ ਬੰਨਿਆ ਹੋਇਆ ਸੀ। ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਹਾਥੀ ਬਹੁਤ ਵੱਡਾ ਜਾਨਵਰ ਆ ਜਿਹੜਾ ਹੁੰਦਾ ਵਾ, ਕਾਫੀ ਹੱਟਾ ਕੱਟਾ ਹੁੰਦਾ ਵਾ, ਕਾਫੀ ਉਹਦੇ ਵਿੱਚ ਜਾਨ ਮੰਨੀ ਜਾਂਦੀ ਆ ਹਾਥੀ ਦੇ ਵਿੱਚ। ਉਹ ਰੱਸੀ ਇੰਨੀ ਮਜ਼ਬੂਤ ਨਹੀਂ ਸੀਗੀ, ਉਹ ਰੱਸੀ ਬੜੀ ਪਤਲੀ ਜਿਹੀ ਰੱਸੀ ਸੀ, ਉਹਦੇ ਨਾਲ ਉਹ ਹਾਥੀ ਦੇ ਇੱਕ ਪੈਰ ਨੂੰ ਬੰਨਿਆ ਹੁੰਦਾ। ਉਹ ਬੰਦਾ ਇਹ ਦੇਖ ਕੇ ਬੜਾ ਹੈਰਾਨ ਹੁੰਦਾ ਵੀ ਐਡਾ ਵੱਡਾ ਹਾਥੀ ਇਹ ਚਾਹਵੇ ਤਾਂ ਸਕਿੰਟਾਂ ਦੇ ਵਿੱਚ ਜੇ ਲੱਤ ਮਾੜੀ ਜਿਹੀ ਹਿਲਾ ਵੀ ਦੇਵੇ ਤਾਂ ਰੱਸੀ ਟੁੱਟ ਜਾਣੀ ਆ, ਵੀ ਇਹ ਕਿਉਂ ਕੈਦ ਹੋਇਆ ਇੱਕ ਰੱਸੀ ਦੇ ਸਹਾਰੇ, ਇਹ ਇੱਕ ਥਾਂ ਤੇ ਕਿਉਂ ਖੜਾ ਵਾ। ਤਾਂ ਇੰਨੀ ਦੇਰ ਨੂੰ ਨਾ ਉਹਦਾ ਹਾਥੀ ਦਾ ਮਾਲਕ ਜਾਂ ਕਹਿ ਲਓ ਹਾਥੀ ਦਾ ਮਾਸਟਰ ਆ ਜਿਹੜਾ, ਉਹ ਆਉਂਦਾ ਉੱਥੇ। ਤਾਂ ਉਹ ਬੰਦਾ ਜਿਹੜਾ ਲੰਘ ਰਿਹਾ ਹੁੰਦਾ ਉਹ ਤੋਂ ਰਹਿ ਨਹੀਂ ਹੁੰਦਾ, ਉਹ ਪੁੱਛ ਲੈਂਦਾ, ਕਹਿੰਦਾ ਜੀ ਇਹ ਤੁਸੀਂ ਇਸ ਹਾਥੀ ਨੂੰ ਇਹਦੇ ਨਾਲ ਕਿਉਂ ਬੰਨਿਆ ਹੋਇਆ, ਵੀ ਜੇ ਪਹਿਲੀ ਗੱਲ ਤਾਂ ਬੰਨਣਾ ਗਲਤ ਆ, ਵੀ ਜੇ ਤੁਸੀਂ ਬੰਨਣਾ ਵੀ ਆ ਤਾਂ ਸੰਗਲ ਪਾਓ ਇਹਦੇ ਸੰਗਲ, ਵੀ ਜੇ ਹਾਥੀ ਸੇਫ ਰੱਖਣਾ ਵਾ ਤਾਂ ਉਹ ਸੰਗਲ ਨਾਲ ਰਹੂਗਾ, ਰੱਸੀ ਦਾ ਜਦੋਂ ਮਰਜ਼ੀ ਤੁੜਾ ਕੇ ਉਹ ਭੱਜ ਸਕਦਾ। ਤਾਂ ਉਹ ਮਾਸਟਰ ਕਹਿੰਦਾ ਵੀ ਇਹ ਕਦੇ ਨਹੀਂ ਭੱਜੂਗਾ। ਉਹ ਬੰਦਾ ਪੁੱਛਦਾ ਵੀ ਕਿਉਂ ਨਹੀਂ ਭੱਜੂਗਾ, ਵੀ ਇਹੋ ਜਿਹਾ ਕੀ ਕਾਰਨ ਆ? ਤਾਂ ਉਹ ਮਾਸਟਰ ਹਾਥੀ ਦਾ ਜਵਾਬ ਦਿੰਦਾ ਕਿ ਜਦੋਂ ਇਹ ਨਿੱਕਾ ਜਿਹਾ ਸੀ ਮੈਂ ਉਦੋਂ ਇਹਨੂੰ ਲੈ ਕੇ ਆਉਂਦਾ ਸੀ, ਆਪਣੇ ਕੋਲ ਲਿਆਂਦਾ ਸੀਗਾ ਇਹਨੂੰ, ਤੇ ਉਦੋਂ ਇਹਦੇ 'ਚ ਇੰਨੀ ਤਾਕਤ ਨਹੀਂ ਸੀ ਵੀ ਇਹ ਜਿਹੜਾ ਰੱਸਾ ਵਾ ਇਹ ਖੋਲ੍ਹ ਸਕੇ। ਉਹੀ ਰੱਸਾ ਮੈਂ ਅੱਜ ਤੱਕ ਇਹਦੇ ਬੰਨ੍ਹਦਾ ਵਾਂ। ਜਦੋਂ ਇਹ ਨਿੱਕਾ ਸੀ ਨਾ, ਇਹਨੇ ਰੱਸਾ ਕਈ ਵਾਰ ਤੁੜਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਇਹ ਲੱਤਾਂ ਮਾਰਦਾ ਸੀ, ਬਹੁਤ ਵਾਰੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਇਹ ਨਾਕਾਮ ਰਿਹਾ, ਇਹ ਰੱਸੀ ਨੂੰ ਤੋੜ ਨਹੀਂ ਪਾਇਆ ਕਿਉਂਕਿ ਉਹ ਬੱਚਾ ਸੀਗਾ ਹਾਥੀ ਦਾ ਤੇ ਉਹਦੇ ਵਿੱਚ ਨਹੀਂ ਸੀ ਇੰਨੀ ਜਾਨ। ਜਿੱਦਾਂ ਜਿੱਦਾਂ ਇਹ ਵੱਡਾ ਹੁੰਦਾ ਗਿਆ ਤਾਂ ਰੱਸੀ ਤਾਂ ਉਹੀ ਸੀ, ਪਰ ਇਹਦੀ ਇਹ ਸੋਚ ਬਣ ਗਈ ਕਿ ਰੱਸੀ ਨੂੰ ਤੋੜ ਨਹੀਂ ਸਕਦਾ, ਤੇ ਇਹਨੇ ਹੌਲੀ ਹੌਲੀ ਕੋਸ਼ਿਸ਼ ਕਰਨੀ ਛੱਡਤੀ। ਹੁਣ ਇਹ ਕਦੇ ਵੀ ਜ਼ਿੰਦਗੀ 'ਚ ਕੋਸ਼ਿਸ਼ ਨਹੀਂ ਕਰੂਗਾ ਕਿ ਇਹ ਰੱਸੀ ਨੂੰ ਤੋੜੇ, ਇਹ ਇੱਦਾਂ ਹੀ ਇਸ ਰੱਸੀ ਦੀ ਕੈਦ ਦੇ ਵਿੱਚ ਰਹੂਗਾ, ਜਿੰਨੀ ਦੇਰ ਮੈਂ ਰੱਸੀ ਖੋਲ੍ਹਦਾ ਨਹੀਂ ਇਹ ਇੱਥੋਂ ਹਿੱਲੂਗਾ ਨਹੀਂ। ਉਹ ਬੰਦਾ ਇਹ ਸੁਣ ਕੇ ਬੜਾ ਹੈਰਾਨ ਹੁੰਦਾ ਵੀ ਇੱਕ ਇੰਨਾ ਤਾਕਤਵਰ ਹਾਥੀ ਆਪਣੀ ਇਹ ਸੋਚ ਬਣਾ ਗਿਆ ਕਿ ਇਸ ਰੱਸੀ ਨੂੰ ਉਹ ਤੋੜ ਨਹੀਂ ਸਕਦਾ, ਕਿਉਂਕਿ ਉਹ ਤੋਂ ਆਪਣੇ ਬਚਪਨ ਦੇ ਵਿੱਚ ਨਹੀਂ ਸੀ ਟੁੱਟੀ, ਤੇ ਅੱਜ ਜਦੋਂ ਉਹ ਇਹਦੇ ਕਾਬਲ ਆ ਉਦੋਂ ਵੀ ਉਹ ਚੀਜ਼ ਨਹੀਂ ਕਰ ਰਿਹਾ ਜੋ ਉਹ ਕਰ ਸਕਦਾ।
ਸੋ ਦੋਸਤੋ, ਕੀ ਆਪਾਂ ਨੂੰ ਸਿੱਖਣ ਨੂੰ ਮਿਲਦਾ ਇਸ ਕਹਾਣੀ ਤੋਂ? ਅਸੀਂ ਸਾਰੇ ਹੀ ਇੱਦਾਂ ਕਰਦੇ ਹਾਂ। ਅਸੀਂ ਇੱਕ ਸੋਚ ਬਣਾ ਲੈਂਦੇ ਹਾਂ ਕਿ ਅਸੀਂ ਕਿਸੇ ਕੰਮ 'ਚ ਨਾਕਾਮ ਰਹਿ ਗਏ, ਅਸੀਂ ਹਾਰ ਗਏ, ਜਦੋਂ ਕੋਈ ਆਪਾਂ ਚੀਜ਼ ਨੂੰ ਹਾਸਲ ਨਹੀਂ ਕਰ ਸਕੇ ਤੇ ਅਸੀਂ ਕਹਿੰਦੇ ਨਹੀਂ, ਇਹ ਸਾਡੀ ਕਿਸਮਤ ਦੇ ਵਿੱਚ ਹੀ ਨਹੀਂ ਆ। ਅਸੀਂ ਕੋਸ਼ਿਸ਼ ਕਰਨੀ ਉਹ ਛੱਡ ਦਿੰਦੇ ਹਾਂ, ਉਹਨੂੰ ਪਾਉਣਾ ਹੀ ਨਹੀਂ ਚਾਹੁੰਦੇ, ਫੇਰ ਉਸ ਚੀਜ਼ ਤੋਂ ਅੱਕ ਜਾਂਦੇ ਹਾਂ। ਪਰ ਕਦੇ ਤੁਸੀਂ ਇਹ ਸੋਚ ਕੇ ਦੇਖਿਆ ਕਿ ਜਿਹੜੀ ਚੀਜ਼ ਤੁਹਾਨੂੰ ਇੱਕ ਵਾਰ ਨਹੀਂ ਮਿਲੀ, ਦੋ ਵਾਰ ਨਹੀਂ ਮਿਲੀ, ਤੁਸੀਂ ਉਹਨੂੰ ਵਾਰ-ਵਾਰ ਕੋਸ਼ਿਸ਼ ਜ਼ਰੂਰ ਕਰੋ, ਭਾਵੇਂ ਜਿੰਨਾ ਮਰਜ਼ੀ ਸਮਾਂ ਬੀਤ ਜੇ। ਮੈਂ ਤੁਹਾਨੂੰ ਉਦਾਹਰਨ ਦਿੰਦਾ ਇੱਕ ਹੋਰ, ਜੇ ਵੀਡੀਓ ਲੰਮੀ ਨਾ ਹੋਵੇ। ਕੋਈ ਕੰਮ ਤੁਸੀਂ ਕਰਨਾ ਚਾਹਿਆ, ਕੋਈ ਨਵਾਂ ਕੰਮ ਤੁਸੀਂ ਤੋਰਿਆ, ਅੱਜ ਤੋਂ 10 ਸਾਲ ਪਹਿਲਾਂ ਤੁਸੀਂ ਉਹਦੇ ਵਿੱਚ ਫੇਲ ਹੋ ਗਏ, ਨਹੀਂ ਤੁਹਾਨੂੰ ਕਾਮਯਾਬੀ ਮਿਲੀ, ਕਿਉਂਕਿ ਉਦੋਂ ਤੁਹਾਡੇ ਕੋਲ ਕਾਬਲੀਅਤ ਨਹੀਂ ਸੀ, ਤੁਹਾਨੂੰ ਨੌਲੇਜ ਨਹੀਂ ਸੀ। ਅੱਜ 10 ਸਾਲਾਂ ਬਾਅਦ ਤੁਹਾਡਾ ਫੇਰ ਤੋਂ ਜੇ ਮਨ ਕੀਤਾ ਕਿ ਮੈਂ ਉਹੀ ਕੰਮ ਦੁਬਾਰਾ ਕਰਨਾ, ਬੜੇ ਘੱਟ ਲੋਕ ਹੋਣਗੇ ਕਰਨ ਵਾਲੇ। ਕਿਉਂ? ਕਿਉਂ ਡਰਨਗੇ। ਉਹਨਾਂ ਦੀ ਸੋਚ ਆ ਵੀ ਮੈਂ ਉਦੋਂ ਫੇਲ ਹੋਇਆ ਸੀ, ਅੱਜ ਵੀ ਫੇਲ ਹੀ ਹੋਊਂਗਾ। ਪਰ ਇਹ ਕੋਈ ਜ਼ਰੂਰੀ ਨਹੀਂ। ਹੋ ਸਕਦਾ 10 ਸਾਲ ਪਹਿਲਾਂ ਤੁਸੀਂ ਉਹ ਕੰਮ ਕੀਤਾ ਸੀ, ਅੱਜ ਉਹੀ ਸੇਮ ਕੰਮ ਤੁਸੀਂ ਕਰਦੇ ਹੋ, 10 ਸਾਲ ਬਾਅਦ, 15 ਸਾਲ ਬਾਅਦ, 20 ਸਾਲ ਬਾਅਦ ਤਾਂ ਤੁਸੀਂ ਕਾਮਯਾਬ ਵੀ ਹੋ ਸਕਦੇ ਹੋ। ਸੋ ਟਰਾਈ ਟਰਾਈ ਅਗੇਨ ਕਹਿੰਦੇ ਆ ਨਾ, ਉਹ ਜ਼ਰੂਰ ਕਰਦੇ ਰਹਿਣਾ ਚਾਹੀਦਾ, ਕੋਸ਼ਿਸ਼ਾਂ ਜਾਰੀ ਰੱਖਣੀਆਂ ਚਾਹੀਦੀਆਂ ਜੀ। ਹਿੰਮਤ ਕਦੇ ਨਾ ਹਾਰੋ, ਜਦ ਤੱਕ ਜ਼ਿੰਦਗੀ ਆ, ਜਦ ਤੱਕ ਤੁਹਾਡੇ ਆਖਰੀ ਸਾਹ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਊਗੀ, ਹੌਸਲਾ ਮਿਲਿਆ ਹੋਊਗਾ ਜੀ। ਜ਼ਰੂਰ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕਹਾਣੀ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।